ਦੇਖੋ ਜੀ, ਹੁਣੇ ਜਿਹੜਾ ਇਨਸੀਡੈਂਟ ਹੋਇਆ ਹੈ, ਇੱਕ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੋਇਆ, ਉਹਦੇ ਵਿੱਚ ਇੱਥੇ ਏਅਰਪੋਰਟ ਰੋਡ ਤੇ ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਗਈ ਹੈ। ਤੇ ਐਜ਼ ਪਰ ਜਿਹੜੇ ਉਹਦੀ ਡਾਕੂਮੈਂਟਸ ਐਂਡ ਡਿਟੇਲਸ ਜਿਹੜੀਆਂ ਮਿਲੀਆਂ, ਇੱਕ ਉਹ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ, ਐਜ਼ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲਸ ਮਿਲੀ ਹੈ। ਤੇ ਇਹ 'ਚ ਦੋ ਗੱਡੀਆਂ ਦੇ ਉੱਤੇ ਕੁਝ ਅਨਨੋਨ ਚਾਰ ਪੰਜ ਬੰਦੇ ਆਏ ਸੀਗੇ ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਹੈ। ਤੇ ਇਹ 'ਚ ਸਾਡੀਆਂ ਟੀਮਾਂ ਇਮੀਡੀਏਟਲੀ ਐਕਟੀਵੇਟ ਹੋ ਗਈਆਂ ਤੇ ਸਾਨੂੰ ਕੁਝ ਲੀਡਸ ਵੀ ਕਾਫੀ ਇਹਦੇ ਵਿੱਚ ਹੈਗੀ ਤੇ ਛੇਤੀ ਜਿਹੜਾ ਹੈਗਾ ਇਹ ਟ੍ਰੇਸ ਵੀ ਕਰ ਲਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਪੁਲਿਸ
ਸਰ
ਕਿੰਨੇ ਜਾਣੇ ਸੀ
ਵੱਲੋਂ।
ਆਇਆ ਅੰਦਰੋਂ ਆਇਆ ਸੀ ਜਾਂ ਅੰਦਰ ਜਾ ਰਿਹਾ ਸੀ ਮਾਲ ਦੇ ਕੀ?
ਗੋਲੀ ਚਲਾਉਣ ਵਾਲੇ?
ਨਹੀਂ, ਇਹ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ। ਤਾਂ ਇਹ 4 ਤੋਂ 5 ਜਿਹੜੇ ਹੈਗੇ ਫਿਲਹਾਲ ਦੱਸੇ ਜਾ ਰਹੇ ਨੇ।
ਗੋਲੀਆਂ ਚਲਾਉਣ ਵਾਲੇ ਕਿੰਨੇ ਸੀ?
ਤਕਰੀਬਨ ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਸਰ, ਕਿੰਨੇ ਸ਼ੈਲਸ ਮਿਲੇ ਨੇ ਤੇ ਕਿੰਨੀਆਂ ਹਿੱਟ ਹੋਈਆਂ?
ਇਹ ਕਰੀਬ 10 ਕੁ ਦੇ ਆਸ-ਪਾਸ ਜਿਹੜੇ ਹੈਗੇ ਆ ਰਾਉਂਡਸ ਦੀ ਆਸ਼ੰਕਾ ਹੈਗੀ ਹੈ। ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ 'ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਕੱਲਾ ਹੀ ਸੀ ਪਤਾ ਲੱਗਿਆ ਹੁਣ ਤੱਕ ਜਾਂ ਨਾਲ ਸੀ ਇਹਦੇ ਕੋਈ?
ਨਹੀਂ, ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ ਕੁਛ ਇੱਧਰ ਉੱਧਰ ਹੋ ਗਿਆ, ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਤੋਂ ਵੀ ਡਿਟੇਲ 'ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ, ਕਿ ਕੋਈ ਦੁਸ਼ਮਣੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮਿਟੀ ਵਾਲੀ ਗੱਲਬਾਤ ਹੈ, ਕਿਉਂਕਿ ਬੰਦਾ ਜਿਹੜਾ ਹੈਗਾ ਜੰਮੂ ਦਾ ਰਹਿਣ ਵਾਲਾ, ਜੋ ਐਜ਼ ਪਰ ਡਾਕੂਮੈਂਟ ਸਾਨੂੰ ਪਤਾ ਲੱਗਿਆ।
ਸਰ, ਇਹ ਕੰਮ ਕਿੰਨੇ ਕਿੱਧਰ ਭੱਜੇ ਨੇ ਸਰ?
ਕੋਈ ਲੋਕਲ ਲਿੰਕ ਤਾਂ ਨਹੀਂ ਨਿਕਲਿਆ ਇਹਦਾ?
ਨਹੀਂ, ਹਜੇ ਤਾਂ ਜੀ ਜਿਵੇਂ ਤੁਸੀਂ ਦੇਖ ਰਹੇ ਹੋ, ਹੁਣੇ ਇਨਸੀਡੈਂਟ ਹੋਇਆ ਹੀ ਹੈ ਥੋੜੀ ਦੇਰ ਪਹਿਲਾਂ।
ਜਿਹੜੇ ਗੱਡੀਆਂ ਆਈਆਂ ਸੀ, ਉਹ ਪੰਜਾਬ ਨੰਬਰ ਨੇ ਜਾਂ ਕੋਈ ਹੋਰ ਨੰਬਰ, ਕੁਝ ਪਤਾ ਲੱਗ ਸਕਿਆ ਦਾ?
ਤਾਂ ਨਹੀਂ, ਇੱਕ J&K number ਹੈ ਤੇ ਇੱਕ ਚੰਡੀਗੜ੍ਹ ਨੰਬਰ ਹੈ ਤੇ ਉਹਦੀ ਵੀ ਡਿਟੇਲਸ ਅਸੀਂ ਜਿਹੜੀ ਕਰਾ ਰਹੇ ਹਾਂ।
ਅੱਛਾ, ਇੱਕ ਜੰਮੂ ਨੰਬਰ ਹੀ ਹੈ।
ਹਾਂਜੀ।
ਸਰ, ਲੱਗਿਆ ਇਹ ਨਹੀਂ ਪਤਾ ਲੱਗਿਆ ਇੱਥੇ ਕੀ ਕਰਨ ਆਇਆ ਸੀ ਉਹਨੇ?
ਨਹੀਂ, ਹਜੇ ਤਾਂ ਜਸਟ ਹੁਣੇ ਇਨਸੀਡੈਂਟ ਹੋਇਆ, ਸਾਰੀ ਇਹਦੀ ਜਿਹੜੇ ਹਜੇ ਤਾਂ ਕਾਰਡ ਤੋਂ ਹੀ ਆਇਡੈਂਟੀਫਿਕੇਸ਼ਨ ਹੋਈ ਹੈ ਤੇ ਸਾਰੀ ਡਿਟੇਲਸ ਇਹ 'ਚ ਹੁਣੇ ਅਸੀਂ ਸਾਡੀ ਟੀਮਸ ਆਲਰੇਡੀ ਲੱਗ ਗਈਆਂ ਤੇ ਛੇਤੀ ਤੋਂ ਛੇਤੀ ਇਹਨੂੰ ਅਸੀਂ ਕਲੀਅਰ ਕਰਾਂਗੇ।
ਸੀਸੀਟੀਵੀ ਵਗੈਰਾ?
ਜਿਹੜੀਆਂ ਸਟੇਟਸ ਉਹਨਾਂ ਨੂੰ ਕਰਤਾ। ਬੇਸਿਕਲੀ ਜਿਹੜਾ ਮਰਨ ਵਾਲਾ ਹੈਗਾ, ਇਹ J&K ਦਾ ਰਹਿਣ ਵਾਲਾ ਹੈ। ਉਹਦੇ ਨਾਲ ਵੀ ਜਿਹੜਾ ਇੱਕ ਤਿੰਨ ਜਣੇ ਸੀਗੇ, ਬੇਸਿਕਲੀ ਇੱਥੋਂ ਵਾਕ ਕਰਦੇ ਆ ਰਹੇ ਸੀਗੇ, ਉਹਨਾਂ ਚੋਂ ਇੱਕ ਨੂੰ ਅਸੀਂ ਫੜ ਲਿਆ ਹੈ।
ਓਕੇ ਓਕੇ,
ਲੱਗਦਾ ਇਹ ਹੈ ਕਿ ਇਹ ਆਪਸ ਦੀ ਕੋਈ ਗੈਂਗ ਰਾਈਵਲਰੀ ਸੀਗੀ।
ਠੀਕ ਹੈ,
ਸੋ ਉਹਦੀ ਪੁੱਛਗਿੱਛ ਹੁਣ ਕਰ ਰਹੇ ਹਾਂ, ਜਿਹੜਾ ਬੰਦਾ ਨਾਲ ਸੀ ਇਹਨਾਂ ਦਾ।
ਠੀਕ ਹੈ।
ਜਿਹੜੇ ਮਾਰਨ ਵਾਲੇ ਵੀ ਉਹ ਵੀ ਗੈਂਗ ਉਹ ਇਹ ਸਾਰੇ ਹੀ ਜਿਹੜੇ ਪੰਜਾਬ ਦੇ ਨਹੀਂ, ਇਹ J&K ਦੇ ਮੋਸਟਲੀ ਨੇ, ਕਿਉਂਕਿ ਜੰਮੂ ਕਸ਼ਮੀਰ ਦੀਆਂ।
ਗੱਡੀਆਂ ਵੀ ਜੰਮੂ ਕਸ਼ਮੀਰ ਨੰਬਰ ਸੀ?
ਔਰ ਇਹਨਾਂ ਦੀ ਜਿਹੜਾ ਫੜਿਆ ਗਿਆ ਹੈਗਾ ਇੱਕ ਬੰਦਾ, ਉਹਦੀ ਪੁੱਛਗਿੱਛ ਕਰਦੇ ਆ, ਉਹਦੇ ਖਿਲਾਫ ਵੀ 8 ਮੁਕੱਦਮੇ ਨੇ।
ਜਸਕਰਨ ਸਰ, ਇੱਕ ਸਾਹਮਣੇ ਆਈ ਹੈ ਸਰ।
ਜੋ ਮਰਿਆ ਉਸਦੇ ਖਿਲਾਫ ਵੀ ਹੈਗਾ ਕੋਈ ਕ੍ਰਿਮੀਨਲ?
ਸਰ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ? ਰਾਜੇਸ਼ ਡੋਗਰਾ ਵੀ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਹੈ, ਥੋੜੇ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ ਸੀਗਾ, ਰਾਜੇਸ਼ ਡੋਗਰਾ ਉਰਫ ਮੋਹਨ।
ਕਿਉਂਕਿ ਜਿਹੜਾ ਇਹਦੇ ਨਾਲ ਇੱਕ ਵਿਅਕਤੀ ਸੀਗਾ ਜਿਹੜਾ ਨਾਲ ਸੀਗਾ, ਉਹਨੂੰ ਅਸੀਂ ਫੜ ਲਿਆ ਹੈਗਾ।
ਜੀ।
ਸੋ ਉਹਦੇ ਖਿਲਾਫ ਵੀ 8 ਮੁਕੱਦਮੇ ਨੇ ਔਰ ਇਹ ਬਿਲਕੁਲ ਕਲੈਰਿਟੀ ਦੇ ਨਾਲ ਹੈ ਕਿ ਇਹ ਜਿਹੜਾ ਇਹ ਗੈਂਗ ਵਾਰ ਟਾਈਪ ਸੀਗੀ ਔਰ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀਗੇ। ਹੁਣ ਉਹ ਜਿਹੜਾ ਉਹਦੇ ਤੋਂ ਪੁੱਛਗਿੱਛ ਦੇ ਨਾਲ ਉਹ ਸਾਨੂੰ ਸਾਰਾ ਕਨਸੈਪਟ ਔਰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ ਔਰ ਬਾਕੀ ਜਿਹੜੀਆਂ ਸਟੇਟਸ, ਨੇਬਰਿੰਗ ਸਟੇਟਸ ਹੈ, J&K ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਫੋਰਮ ਕਰਤਾ ਹੈ ਔਰ ਇੱਕ ਜਿਹੜੀ ਗੱਡੀ ਤੇ ਇਹ ਆਏ ਸੀ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ। ਮੋਬਾਈਲਸ ਵਗੈਰਾ ਇਹਨਾਂ ਤੇ ਦੇਖ ਲਿਆ। ਉਹ ਸੋ ਟੈਕਨੀਕਲ ਔਰ ਬਾਕੀ ਜਿਹੜਾ ਸਾਰਾ ਹੈਗਾ, ਉਹਦੇ ਤੋਂ ਅਸੀਂ ਜਿਹੜੀ ਸਾਡੀ ਇਨਫੋਰਮੇਸ਼ਨ ਮਿਲ ਜਾਏਗੀ।
ਸਰ, ਦੋ ਗੱਡੀਆਂ ਦੱਸੀ ਜਾ ਰਹੀ ਹੈ ਕਿ ਸਕਾਰਪੀਓ ਜੇਕੇ ਨੰਬਰ ਤੇ ਇੱਕ ਚੰਡੀਗੜ੍ਹ ਨੰਬਰ। ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਈ? ਗੱਡੀ ਤੁਸੀਂ ਕਿਹਾ ਕਬਜ਼ੇ 'ਚ ਲੈ ਲਈ?
ਬਿਲਕੁਲ ਨਹੀਂ, ਇਹ ਥਰਡ ਗੱਡੀ ਹੈ ਜਿਹੜੀ ਕਿ
ਇਹਦੇ ਵਿੱਚ ਇਹ ਆਏ ਸੀ।
ਜਿਹਦੇ ਵਿੱਚ ਇਹ ਆਏ ਸੀਗੇ। ਉਹਨਾਂ ਦਾ ਇਹ ਵੀ ਬੇਸਿਕਲੀ ਤਾਂ ਗੈਂਗਸਟਰ ਹੀ ਹੈ ਨਾ ਇਹ। ਸੋ ਇਹਨਾਂ ਦਾ ਇੱਕ ਜਿਹੜਾ ਸੀਗਾ, ਜਿਹੜਾ ਇੱਕ ਭੱਜ ਗਿਆ ਸੀਗਾ, ਦੂਜੇ ਨੂੰ ਅਸੀਂ ਫੜ ਲਿਆ ਹੈਗਾ।
ਠੀਕ ਹੈ।
ਸੋ ਉਹਦੀ ਪੁੱਛਗਿੱਛ ਤੋਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਿਕਲ ਕੇ ਆ ਰਹੀਆਂ।
ਕੁਝ ਲੱਗਿਆ ਕਿ ਉੱਥੇ ਹੀ ਕੋਈ ਪਹਿਲਾਂ ਹੁਣੀ ਕ੍ਰਾਈਮ ਕਰਕੇ, ਲੇਟੈਸਟ ਕਰਕੇ ਭੱਜਿਆ ਹੋਣਾ ਜਾਂ ਫਿਰ ਕੋਈ ਪਹਿਲਾਂ ਦੀ?
ਦੇਖੋ, ਇਹ ਸਾਰੀਆਂ ਹੁਣ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹਨਾਂ ਦੀ ਗੱਡੀ 'ਚੋਂ ਕੁਝ ਮਿਲਿਆ ਜੀ?
ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਚ ਹੁਣ ਕਰ ਰਹੇ ਹਾਂ।
ਜਸਕਰਨ ਸਰ, ਹਜੇ ਤੱਕ ਇਨਵੈਸਟੀਗੇਸ਼ਨ ਚ ਕੀ ਆਇਆ? ਇਹ ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਇੱਥੇ ਘੁੰਮਣ ਆਏ ਸੀ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ? ਇਹ ਰਾਈਵਲਰੀ, ਕੋਈ ਦੁਸ਼ਮਣੀ ਆਪਸ ਦੀ, ਗੈਂਗਵਾਰ ਹੈ, ਕੀ ਹੈ?
ਦੇਖੋ ਜੀ, ਇਹ ਹੁਣ ਕਿਉਂਕਿ ਤੁਹਾਨੂੰ ਪ੍ਰੀਲਿਮਿਨਰੀ ਤੌਰ ਤੇ ਦੱਸ ਦਿੱਤਾ ਕਿ ਸਾਰੇ J&K ਦੇ ਸੀਗੇ, ਇਹਨਾਂ ਨੇ ਅੱਗੇ ਕਿਤੇ ਜਾਣਾ ਸੀਗਾ। ਇੱਥੇ ਇਹਨਾਂ ਦਾ ਕੋਈ ਆਰਬੀ ਪੁਆਇੰਟ ਸੀਗਾ। ਸੋ ਉਹ ਕਿਉਂਕਿ ਇੱਕ ਬੰਦੇ ਨੂੰ ਅਸੀਂ ਫੜ ਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਤੋਂ ਅੱਗੇ ਇੰਨੀ ਗੱਲ ਹਾਲੇ ਸਾਹਮਣੇ ਆਈ ਹੈ, ਬਾਕੀ ਸਾਰੀ
राजेश डोगरा के साथ कितने लोग थे सर? कितने लोग थे?
ਟੋਟਲ ਦੇਖੋ, ਜਿਹੜੇ ਸ਼ੂਟਰ ਸੀਗੇ ਉਹ ਤਾਂ ਚਾਰ ਦਿਖਦੇ ਨੇ, ਕਿਉਂਕਿ ਅਸੀਂ ਸੀਸੀਟੀਵੀ ਵਗੈਰਾ ਤੇ ਸਾਰੇ ਟੈਕਨੀਕਲ ਦੇਖ ਰਹੇ ਹਾਂ ਔਰ ਜਿਹੜਾ ਇਹ ਮਰਨ ਵਾਲਾ, ਇਹ ਤਿੰਨ ਜਣੇ ਸੀਗੇ, ਜਿਹਦੇ ਚੋਂ ਇੱਕ ਦੀ ਡੈਥ ਹੋ ਗਈ ਹੈ, ਇੱਕ ਭੱਜ ਲਿਆ ਸੀ ਤੇ ਤੀਜੇ ਨੂੰ ਅਸੀਂ ਫੜ ਲਿਆ ਹੈਗਾ।
ਤੇ ਸਰ, ਇਨਵੈਸਟੀਗੇਸ਼ਨ ਚ ਕੁਝ ਸਾਹਮਣੇ ਆਇਆ? ਉਹਨਾਂ ਨੇ ਕੋਈ ਦੱਸਿਆ ਕੁਝ ਕਿ ਬਈ ਇਹਦੇ ਰਾਜੇਸ਼ ਡੋਗਰਾ ਦੇ ਕੋਲ
ਨਹੀਂ, ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੀਸੀਟੀਵੀ ਦੇ ਵਿੱਚ ਕੁਝ ਪਤਾ ਲੱਗਿਆ ਕਿੱਧਰਲੀ ਸਾਈਡ ਗਏ ਨੇ?
ਵੀ ਰਾਜੇਸ਼ ਡੋਗਰਾ ਦੇ ਕੋਲ ਵੀ ਪਿਸਟਲ ਸੀਗੀ।
ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰ ਲਵਾਂਗੇ ਔਰ ਕਿਉਂਕਿ ਹੁਣ ਇੱਕ ਜਿਹੜਾ ਉਹਨਾਂ ਚੋਂ ਇੱਕ ਅਕੰਪਲਿਸ ਸੀਗਾ, ਉਹ ਫੜ ਲਿਆ ਹੈਗਾ, ਇਸ ਕਰਕੇ ਕਲੈਰਿਟੀ ਹੋ ਜਾਏਗੀ।
ਸਰ, ਇਹਦੇ ਨਾਲ ਵੀ ਦੱਸੇ ਜਾ ਰਹੇ ਦੋ ਤਿੰਨ ਸਾਥੀ ਸੀਗੇ ਜੀ ਡੋਗਰਾ ਦੇ ਨਾਲ।
ਜਸਕਰਨ ਸਰ, ਹਜੇ ਸੀਸੀਟੀਵੀ ਜਿਹੜੀ ਸੀਸੀਟੀਵੀ ਜਿਹੜੀ ਦੇਖ ਰਹੇ ਹੋ, ਸੀਸੀਟੀਵੀ 'ਚ ਕਿੰਨੇ ਬੰਦੇ ਦਿਖ ਰਹੇ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਪਹੁੰਚੇ?
ਡੋਗਰਾ ਦੇ ਨਾਲ, ਹਾਂਜੀ। ਦੇਖੋ, ਸੀਸੀਟੀਵੀ ਦੇ ਵਿੱਚ ਚਾਰ ਬੰਦੇ ਦਿਖ ਰਹੇ ਨੇ, ਉਹਨਾਂ ਕੋਲ ਵੈਪਨ ਹੈ। ਹੋ ਸਕਦਾ ਇੱਕ ਗੱਡੀ ਦੇ ਵਿੱਚ ਕੋਈ ਡਰਾਈਵਰ ਵੀ ਹੋਵੇ। ਸੋ 4 ਤੋਂ 5 ਜਿਹੜੇ ਸੀਗੇ ਇਹ ਬੰਦੇ ਸੀਗੇ ਔਰ ਜਿਨ੍ਹਾਂ ਦੇ ਉੱਤੇ ਜਿਹੜਾ ਮਰਨ ਵਾਲਾ ਹੈ, ਉਹ ਤਿੰਨ ਜਣੇ ਸੀਗੇ। ਉਹਨਾਂ ਚੋਂ ਹੋ ਸਕਦਾ ਹੈ ਇਹਨਾਂ ਚੋਂ ਜਿਹੜਾ ਇੱਕ ਬੰਦਾ ਭੱਜ ਗਿਆ, ਉਹ ਵੀ ਉਹਨਾਂ ਨਾਲ ਐਸੋਸੀਏਟ ਹੋਵੇ। ਇੱਕ ਨੂੰ ਫੜ ਲਿਆ।
ਆਈਜੀ ਸਾਹਿਬ, ਕੋਈ ਸੀਸੀਟੀਵੀ 'ਚ ਕੋਈ ਦਿਖਾਈ ਦਿੱਤਾ ਕੋਈ ਕਿੰਨੇ
ਇਹਨਾਂ ਦੇ ਵੱਲੋਂ ਜਾਂ ਕੁਝ ਅੱਗੇ ਰਿਟੈਲੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ?
सर, आप बता रहे थे जसकरण के साथ कोई शख्स था, उसके बारे में बता रहे थे सर, उसको भी।
ਉਹੀ ਮੈਂ ਕਹਿ ਰਿਹਾ ਜੀ, ਜਿਹੜਾ ਤਿੰਨ ਜਣੇ ਸੀਗੇ, ਉਹਨਾਂ ਚੋਂ ਇੱਕ ਬੰਦਾ ਜਿਹੜਾ ਭੱਜ ਲਿਆ ਸੀਗਾ, ਹੋ ਸਕਦਾ ਵੀ ਉਹਨਾਂ ਦਾ ਅਕੰਪਲਿਸ ਹੋਵੇ ਔਰ ਇੱਕ ਜਿਹਨੂੰ ਅਸੀਂ ਫੜ ਲਿਆ ਹੈਗਾ ਹੈ ਤਾਂ ਉਹ ਵੀ ਗੈਂਗਸਟਰ ਹੈ, ਉਹਦੇ ਖਿਲਾਫ 8 ਮੁਕੱਦਮੇ ਹੈ ਔਰ 8 ਮੁਕੱਦਮੇ ਕ੍ਰਿਮੀਨਲ ਹੈ। ਸੋ ਇਹਨਾਂ ਦਾ ਸਾਰਿਆਂ ਦਾ ਇੱਕ ਤਰ੍ਹਾਂ ਦੀ ਇਹ ਗੈਂਗ ਵਾਰ ਸੀਗੀ, ਗੈਂਗ ਜਿਹੜੀ ਰਿਟੈਲੀਏਸ਼ਨ ਸੀ।
ਬਿਲੋਂਗ ਜੰਮੂ ਨੂੰ ਕਰਦੇ ਨੇ ਔਰ ਇਹਦਾ ਕਿਉਂਕਿ ਵਿਅਕਤੀ ਫੜਿਆ ਗਿਆ ਹੈ ਔਰ ਉਹਨਾਂ ਦੀ ਬਾਕੀ ਗੱਡੀ ਵੀ ਫੜੀ ਗਈ ਹੈਗੀ ਹੈ, ਮੋਬਾਈਲਸ ਵੀ ਆ ਗਏ ਹੈ, ਆਈਡੀ ਵੀ ਹੈਗੀ ਹੈ। ਸੋ ਇਹ ਟੋਟਲ ਜਿਹੜੀ ਇਨਵੈਸਟੀਗੇਸ਼ਨ ਉੱਪਰ ਹੋ ਜਾਏਗੀ।
ਜਸਕਰਨ, ਜਿਹੜਾ ਸਰ ਜਿਹੜਾ ਬੰਦਾ ਫੜਿਆ ਹੈ, ਉਹਦਾ ਨਾਂ ਕੀ ਹੈ? ਉਹਦੀ ਵੀ ਕੋਈ ਹਿਸਟਰੀ ਹੈ ਸਾਹਮਣੇ ਜਿਹੜਾ ਤੁਸੀਂ ਫੜਿਆ?
ਉਹ ਹੁਣ ਅਸੀਂ ਦੇਖ ਰਹੇ ਹਾਂ, ਉਹਨੇ ਫੜ ਲਿਆ, ਹੁਣ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜਦ
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਲੱਗ ਰਿਹਾ ਪਤਾ ਕਿ ਰੈਕੀ ਚੱਲ ਰਹੀ ਸੀ ਜਾਂ ਰੈਕੀ ਕਰ ਰਹੇ ਸੀਗੇ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਜਿਹੜੇ ਆਏ ਸੀਗੇ, ਉਹ ਬਿਲਕੁਲ ਬਾਹਰ ਰੋਡ ਹੈ ਔਰ ਆਵਾਜਾਈ ਦੇਖੋ ਤੁਸੀਂ ਕਿੰਨੀ ਭੀੜ ਹੈ, ਕਿੰਨੀ ਭੀੜ ਭਾੜ ਹੈ, ਯਾਨੀ ਕਹਿ ਸਕਦੇ ਹਾਂ ਕਿ ਰੈਕੀ ਚੱਲ ਰਹੀ ਸੀ ਉਹਨਾਂ ਦੀ।
ਨੈਚੁਰਲੀ ਇਹਨਾਂ ਚੋਂ ਹੋ ਸਕਦਾ ਹੈ ਕੋਈ ਇੱਕ ਬੰਦਾ ਜਿਹੜਾ, ਜਿਹੜੇ ਤਿੰਨ ਜਣੇ ਸੀ ਉਹਨਾਂ ਚੋਂ ਇੱਕ ਬੰਦਾ ਉਹਨਾਂ ਨਾਲ ਹੀ ਮਿਲਿਆ ਹੋਵੇ ਔਰ ਉਸਨੇ ਨੇ ਹੀ ਕਿਉਂਕਿ ਮੋਬਾਈਲ ਤੇ ਗੱਲ ਕਰ ਰਿਹਾ ਸੀਗਾ, ਜਿਹੜਾ ਕਿ ਬਾਅਦ ਚ ਭੱਜ ਗਿਆ, ਉਹਦੀ ਵੀ ਸਾਨੂੰ ਆਈਡੀ ਔਰ ਉਹਦੇ ਫੋਨ ਨੰਬਰ ਵਗੈਰਾ ਟਰੇਸ ਹੋ ਗਿਆ।
ਯਾਰ, ਮਾਈਕ ਆਈਡੀ ਮੂੰਹ ਚ ਕਿਉਂ ਘੁਸਾ ਰਹੇ ਹੋ ਵੀਰੇ? ਨੀਚੇ ਕਰ ਲਓ ਯਾਰ।
ਸੋ ਹੁਣ ਟੈਕਨੀਕਲ ਪਲੱਸ ਸਾਡੇ ਕੋਲ ਕਿਉਂਕਿ ਇੱਕ ਬੰਦਾ ਅਰੈਸਟ ਹੋ ਚੁੱਕਾ ਹੈ, ਉਹਨਾਂ ਦਾ ਕੰਪਲੈਕਸ ਜਿਹੜਾ ਹੈਗਾ, ਉਹਦੇ ਤੋਂ ਇਹ ਸਾਰੀ ਜਿਹੜੀ ਹੈ ਵਾਰਦਾਤ ਕਲੀਅਰ ਹੋ ਜਾਏਗੀ।